ਹੈਲੋ ਫਰੈਂਡਸ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਅੱਜ ਆਪਾਂ ਘਰ ਦੇ ਵਿੱਚ ਬਹਿ ਕੇ ਆਪਣੇ ਚਿਹਰੇ ਨੂੰ ਸੁੰਦਰਤਾ ਚਿਹਰੇ ਦੀ ਬਣਾਵਾਂਗੇ। ਤੇ ਮੈਂ ਲਿਆ ਜੀ ਇੱਕ ਟਮਾਟਰ ਤੇ ਇੱਕ ਲਈ ਹੈ ਚੀਨੀ। ਇਹਦੇ ਨਾਲ ਆਪਾਂ ਟਮਾਟਰ ਔਰ ਚੀਨੀ ਦੇ ਨਾਲ ਸਕਰਬ ਕਰਾਂਗੇ ਚਿਹਰੇ ਦੇ ਉੱਤੇ। ਤੇ ਜੋ ਚਿਹਰੇ ਦੇ ਉੱਤੇ ਦਾਗ ਪਏ ਵੇ ਹੁੰਦੇ ਆ, ਹਲਕੇ ਹਲਕੇ ਦਾਗ ਹੁੰਦੇ ਆ, ਕਾਲੇ ਸਰਕਲ ਹੁੰਦੇ ਆ ਔਰ ਚਿਹਰੇ ਦੇ ਉੱਤੇ ਕਾਫੀ ਹੱਦ ਤੱਕ ਚਿਹਰੇ ਤੇ ਗਲੋ ਨਹੀਂ ਆਂਦਾ ਹੈਗਾ, ਹਨਾ? ਤੇ ਬਲੈਕ ਹੈਡਸ ਹੁੰਦੀਆਂ, ਕਿੱਲਾਂ ਹੁੰਦੀਆਂ, ਇਹ ਕਿੱਲਾਂ ਹੁੰਦੀਆਂ ਜਿਹੜੀਆਂ, ਇਹ ਸਾਰੀਆਂ ਟਮਾਟਰ ਔਰ ਚੀਨੀ ਦੇ ਸਕਰਬ ਦੇ ਨਾਲ ਆਪਾਂ ਅਗਰ ਇਹਨੂੰ ਰਫ ਕਰਾਂਗੇ, ਆਪਣੇ ਚਿਹਰੇ ਦੇ ਉੱਤੇ ਮਲਾਂਗੇ, ਮਸਾਜ ਕਰਾਂਗੇ, ਤਾਂ ਇਹਦੇ ਨਾਲ ਆਪਣੇ ਚਿਹਰੇ ਦੇ ਉੱਤੇ ਜਿਹੜੇ ਡੈੱਡ ਸਕਿਨ ਹੈ ਉਹ ਵੀ ਠੀਕ ਹੋਊਗੀ ਤੇ ਨਾਲੇ ਆਪਣੇ ਚਿਹਰੇ ਦੇ ਉੱਤੇ ਜੋ ਛੋਟੇ ਛੋਟੇ ਬਲੈਕ ਹੈਡਸ ਹੁੰਦੇ ਆ, ਕਿੱਲਾਂ ਹੁੰਦੀਆਂ, ਉਹ ਵੀ ਸਾਰੀਆਂ ਜੜ ਤੋਂ ਬਾਹਰ ਨਿਕਲ ਜਾਂਦੀਆਂ, ਹਨਾ? ਤੇ ਲੋ ਜੀ, ਆਪਾਂ ਮਸਾਜ ਕਰਾਂਗੇ ਚਿਹਰੇ ਦੀ। ਤੇ ਮੈਂ ਲਿਆ ਇੱਕ ਟਮਾਟਰ ਔਰ ਲਿਆ ਚੀਨੀ ਲਈ ਹੈ, ਟਮਾਟਰ ਦੇ ਉੱਤੇ ਚੀਨੀ ਪਾਈ ਹੈ ਥੋੜੀ ਜੀ। ਔਰ ਆਪਾਂ ਇਹਦੇ ਨਾਲ ਚਿਹਰੇ ਨੂੰ ਕਾਫੀ ਹੱਦ ਤੱਕ ਸਕਰਬ ਕਰਾਂਗੇ ਚਿਹਰੇ ਦਾ। ਔਰ 10-15 ਮਿੰਟ ਮਸਾਜ ਕਰਾਂਗੀ ਮੈਂ। ਇਹ ਵੀਡੀਓ ਫਾਸਟ ਕਰੀ ਹੈ ਕਿਉਂਕਿ ਲੰਬੀ ਹੋ ਜਾਂਦੀ ਜ਼ਿਆਦਾ। ਮੈਂ 15 ਮਿੰਟ ਦੀ ਮਸਾਜ ਕਰੀ ਹੈ। ਤੇ 15 ਮਿੰਟ ਦੀ ਮਸਾਜ ਕਰਕੇ ਅਗਰ ਜਿਹੜਾ ਟਮਾਟਰ ਬਚਿਆ ਰਹਿ ਜਾਂਦਾ ਤੇ ਉਹਨੂੰ ਆਪਾਂ ਆਪਣੇ ਹੱਥਾਂ ਤੇ ਵੀ ਲਾ ਸਕਦੇ ਆਂ। ਤੇ ਦੁਬਾਰਾ ਥੋੜੀ ਜਿਹੀ ਚੀਨੀ ਹੋਰ ਪਾ ਲਓ ਇਹਦੇ ਉੱਪਰ ਤੇ ਆਪਾਂ ਆਪਣੇ ਹੱਥਾਂ ਦੀ ਵੀ ਮਸਾਜ ਕਰ ਸਕਦੇ ਆਂ। ਇਹਦੇ ਨਾਲ ਆਪਣੇ ਚਿਹਰੇ ਦੇ ਉੱਤੇ ਜੋ ਕਾਲਾਪਨ ਹੁੰਦਾ ਹੈ, ਆਪਣੇ ਹੱਥਾਂ ਦੇ ਉੱਤੇ ਕਾਲਾਪਨ ਹੁੰਦਾ ਹੈ, ਇਹ ਸਾਰਾ ਹਟ ਜਾਣਾ ਹੈ। ਤੇ ਆਪਣਾ ਹੱਥ, ਮੂੰਹ, ਪੈਰ, ਜੋ ਵੀ ਆਪਣੇ ਪੈਰਾਂ ਤੇ ਲਾ ਲਓ, ਹੱਥਾਂ ਤੇ ਲਾ ਲਓ, ਫੇਸ ਤੇ ਲਾ ਲਓ, ਕਾਫੀ ਹੱਦ ਤੱਕ ਆਪਣੇ ਚਿਹਰੇ ਦੇ ਉੱਤੇ ਗਲੋ ਆਣਾ ਹੈ। ਤੇ ਆਪਣੇ ਚਿਹਰੇ ਦੇ ਜੋ ਦਾਗ ਹੁੰਦੇ ਆ ਛੋਟੇ ਛੋਟੇ, ਉਹ ਸਾਰੇ ਦਾਗ ਖਤਮ ਹੋ ਜਾਣੇ ਆ। ਤੁਸੀਂ ਹਫ਼ਤੇ 'ਚ ਦੋ ਵਾਰ ਲਾ ਲਓ ਟਮਾਟਰ ਤੇ ਚੀਨੀ ਦੇ ਸਕਰਬ ਨੂੰ, ਹਫ਼ਤੇ 'ਚ ਦੋ ਵਾਰ ਯੂਜ਼ ਕਰੋ, ਤੁਹਾਡੇ ਚਿਹਰੇ ਨੂੰ ਕਾਫੀ ਹੱਦ ਤੱਕ ਚਮਕ ਆਊਗੀ, ਦਾਗ ਖਤਮ ਹੋਣਗੇ ਔਰ ਜਿਹੜੇ ਸਰਕਲ ਹੁੰਦੇ ਆ, ਕਾਲੇ ਦਾਗ, ਕਾਲੇ ਸਰਕਲ ਆਪਣੀ ਅੱਖਾਂ ਦੇ ਹੇਠਾਂ ਹੁੰਦੇ ਆ, ਉਹ ਵੀ ਕਾਫੀ ਹੱਦ ਤੱਕ ਠੀਕ ਹੋ ਜਾਂਦੇ ਆ। ਤੇ ਟਮਾਟਰ ਦੇ ਵਿੱਚ ਔਰ ਚੀਨੀ ਦੇ ਮਿਕਸ ਕਰਨ ਦੇ ਨਾਲ ਵਿਟਾਮਿਨ ਸੀ ਦੀ ਮਤਲਬ ਜੋ ਕਮੀ ਹੁੰਦੀ ਆ, ਪੂਰੀ ਹੋ ਜਾਂਦੀ ਆ ਉਹ, ਹਨਾ? ਤੇ ਲੋ ਜੀ, ਆਪਣਾ ਟਮਾਟਰ ਔਰ ਚੀਨੀ ਦੇ ਸਕਰਬ ਆਪਾਂ ਨੇ ਕਰਿਆ, ਕਾਫੀ ਹੱਦ ਤੱਕ ਮੇਰੇ ਚਿਹਰੇ ਤੇ ਗਲੋ ਆਊਗਾ। ਤੁਹਾਨੂੰ ਮੈਂ ਹੁਣੀ ਚੈੱਕ ਕਰਾਉਂਗੀ ਨਾਲ ਦੀ ਨਾਲ। ਤੇ ਕਿਤੇ ਵੀ ਜਾਣ ਦੀ ਲੋੜ ਨਹੀਂ, ਪਾਰਲਰ ਵਗੈਰਾ ਕੋਈ ਵੀ ਪੈਸਾ ਖਰਚ ਨਹੀਂ ਕਰਨਾ ਤੁਸੀਂ। ਤੁਹਾਡੇ ਸਾਰੀਆਂ ਚੀਜ਼ਾਂ ਘਰ ਦੇ ਵਿੱਚ ਮੌਜੂਦ ਹੁੰਦੀਆਂ। ਤੁਸੀਂ ਆਪਣੇ ਘਰ ਦੇ ਵਿੱਚ ਬਹਿ ਕੇ ਹੀ ਆਪਣੇ ਰੰਗ ਨੂੰ ਨਿਖਾਰ ਸਕਦੇ ਹੋ, ਆਪਣੇ ਰੰਗ ਨੂੰ ਤੁਸੀਂ ਗੋਰਾ ਕਰ ਸਕਦੇ ਹੋ ਤੇ ਆਪਣੇ ਚਿਹਰੇ ਨੂੰ ਚਮਕਾ ਸਕਦੇ ਹੋ ਤੁਸੀਂ। ਤੇ ਮੈਂ ਆਪਣੇ ਚਿਹਰੇ ਤੇ 10-15 ਮਿੰਟ ਮਸਾਜ ਕਰਨੀ ਹੈ ਇਹ, ਤੇ ਉਸ ਤੋਂ ਬਾਅਦ ਆਪਣਾ ਚਿਹਰਾ ਤਾਜ਼ੇ ਪਾਣੀ ਦੇ ਨਾਲ, ਫਰੈਸ਼ ਪਾਣੀ ਦੇ ਨਾਲ ਤੁਸੀਂ ਧੋ ਲਓ ਤੇ ਫਿਰ ਤੁਸੀਂ ਆਪਣੇ ਚਿਹਰੇ ਦੇ ਉੱਪਰ ਦਾਗ ਧੱਬੇ ਦੇਖਿਓ, ਬਿਲਕੁਲ ਸਾਫ਼ ਹੋ ਜਾਣੇ ਹੈ। ਹਫ਼ਤੇ 'ਚ ਦੋ ਵਾਰ ਯੂਜ਼ ਕਰਨਾ ਜੀ ਤੁਸੀਂ ਇਹ। ਤੇ ਜੋ ਚੀਜ਼ਾਂ ਘਰ ਦੇ ਵਿੱਚ ਮੌਜੂਦ ਹੁੰਦੀਆਂ, ਤੁਸੀਂ ਉਹ ਜ਼ਰੂਰ ਵਰਤੋ ਜੀ।
ਤੋ ਲੋ ਜੀ, ਟਮਾਟਰ ਔਰ ਚੀਨੀ ਦੇ ਨਾਲ ਜੋ ਮੈਂ ਸਕਰਬ ਕਰੀ ਹੈ, ਇਹ ਸਕਰਬ ਕਾਫੀ ਹੱਦ ਤੱਕ ਮੇਰੇ ਚਿਹਰੇ ਨੂੰ ਸਾਫ਼ ਕਰਤਿਆ ਔਰ ਮੈਨੂੰ ਵੀ ਬਹੁਤ ਵਧੀਆ ਲੱਗ ਰਿਹਾ ਆਪਣੇ ਚਿਹਰੇ ਦੀ ਗਲੋ, ਔਰ ਜੋ ਡੈੱਡ ਸਕਿਨ ਹੈ ਨਾ, ਉਹਨੂੰ ਵੀ ਖਤਮ ਕਰਦਾ ਹੈ ਇਹ ਟਮਾਟਰ ਤੇ ਚੀਨੀ ਦਾ ਜੋ ਵੀ ਮੈਂ ਤੁਹਾਨੂੰ ਦੱਸਿਆ ਸਕਰਬ। ਤੇ ਜੇ ਤੁਸੀਂ ਇਹਨੂੰ ਲਗਾਓਗੇ ਨਾ, ਪ੍ਰੋਪਰ ਲਗਾਓ ਤੁਸੀਂ, ਤੇ ਤੁਹਾਨੂੰ ਕਿਤੇ ਵੀ ਪਾਰਲਰ ਪੁਰਲਰ ਜਾਣ ਦੀ ਲੋੜ ਨਹੀਂ, ਸਾਰੀ ਚੀਜ਼ਾਂ ਆਪਣੇ ਘਰ ਦੇ ਵਿੱਚ ਮੌਜੂਦ ਹੁੰਦੀਆਂ। ਤੇ ਇਹ ਵਹਿਮ ਹੈ ਜੀ, ਆਪਾਂ ਕਿਤੇ ਬਾਹਰ ਭੱਜਦੇ ਆਂ। ਪਰ ਤੁਸੀਂ ਆਪਣੇ ਘਰ ਦੇ ਵਿੱਚ ਟਰਾਈ ਕਰਕੇ ਦੇਖੋ, ਟਮਾਟਰ ਤੇ ਚੀਨੀ ਦੇ ਨਾਲ। ਤੁਸੀਂ ਟਮਾਟਰ ਦੇ ਉੱਤੇ ਕੱਟ ਕੇ ਨਾ ਥੋੜੀ ਜਿਹੀ ਚੀਨੀ ਨੂੰ ਲੈ ਕੇ ਨਾ, ਉਹ ਆਪਣੇ ਚਿਹਰੇ ਦੇ ਉੱਤੇ ਸਕਰਬ ਕਰੋ, ਆਪਣੇ ਹੱਥਾਂ ਦੇ ਉੱਤੇ ਸਕਰਬ ਕਰੋ। ਦੇਖੋ ਮੇਰੇ ਹੱਥ ਤੁਹਾਨੂੰ ਕਿੱਦਾਂ ਦੇ ਲੱਗ ਰਹੇ ਆ, ਤੇ ਦੇਖੋ ਐਨ ਚੰਗੀ ਤਰ੍ਹਾਂ, ਤੇ ਬਿਲਕੁਲ ਕਲੀਨ ਐਂਡ ਸਾਫ਼ ਹੋ ਗਿਆ ਹੱਥ ਮੇਰਾ। ਔਰ ਜੋ ਡੈੱਡ ਸਕਿਨ ਹੈ ਔਰ ਜੋ ਕਾਲੇ ਦਾਗ ਹੈ, ਧੱਬੇ ਹੈ ਚਿਹਰੇ ਦੇ ਉੱਤੇ, ਪਿੰਪਲਸ ਹੈ, ਇਹ ਸਾਰੇ ਖਤਮ ਕਰ ਦਿੰਦਾ ਜੀ ਟਮਾਟਰ ਤੇ ਚੀਨੀ ਦਾ ਮਸਾਜ। ਇਹ ਦੇਖੋ ਮੇਰੀ ਸਕਿਨ ਤੁਹਾਨੂੰ ਨੇੜੇ ਲਿਆ ਕੇ ਦਿਖਾ ਦਿੰਨੀ ਆ ਮੈਂ। ਤੇ ਮੇਰੀ ਸਕਿਨ ਕਾਫੀ ਹੱਦ ਤੱਕ, ਦੇਖੋ ਤੁਸੀਂ ਨੇੜੇ, ਕੋਈ ਦਾਗ ਨਹੀਂ ਹੈ, ਬਿਲਕੁਲ ਸਾਫ਼ ਹੈ। ਔਰ ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਇਹ ਵਾਲੀ ਜੋ ਟਿਪਸ ਹੈ ਕਿੱਦਾਂ ਦਾ ਲੱਗਿਆ, ਹਨਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਇੱਕ ਵਧੀਆ ਵਧੀਆ ਟਿਪਸ ਦੇ ਨਾਲ, ਇੱਕ ਵਧੀਆ ਚੀਜ਼ਾਂ ਜੋ ਆਪਣੇ ਘਰ ਦੇ ਵਿੱਚ ਮੌਜੂਦ ਹੁੰਦੀਆਂ, ਉਹਨਾਂ ਦੇ ਨਾਲ ਆਪਾਂ ਬਿਊਟੀ ਟਿਪਸ ਦੱਸਦੇ ਆ ਜੀ। ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈਗੀ, ਆਪਣੇ ਘਰ ਦੇ ਵਿੱਚ ਹੀ ਪਾਰਲਰ ਵਾਲੀਆਂ ਸਾਰੀਆਂ ਚੀਜ਼ਾਂ ਮੌਜੂਦ ਹੁੰਦੀਆਂ ਐ ਔਰ ਤੁਸੀਂ ਆਪਣੇ ਘਰ ਦੇ ਵਿੱਚ ਹੀ ਸਾਰੀ ਚੀਜ਼ਾਂ ਨੂੰ ਯੂਜ਼ ਕਰ ਸਕਦੇ ਹੋ। ਉਹਦੇ ਲਈ ਤੁਹਾਡੀ ਸਕਿਨ ਨੂੰ ਕਾਫੀ ਹੱਦ ਤੱਕ, ਦੇਖੋ ਮੈਨੂੰ ਆਪਣੀ ਸਕਿਨ ਬਹੁਤ ਵਧੀਆ ਲੱਗ ਰਹੀ ਹੈ ਵੈਸੇ, ਤੇ ਕਾਫੀ ਹੱਦ ਤੱਕ ਫਰਕ ਪਿਆ ਮੇਰੀ ਸਕਿਨ ਤੇ, ਤੁਸੀਂ ਖੁਦ ਦੇਖ ਸਕਦੇ ਹੋ। ਤੇ ਕਾਫੀ ਹੱਦ ਤੱਕ ਮੇਰੀ ਸਕਿਨ ਬਿਲਕੁਲ ਫੇਅਰ ਹੈ ਐਂਡ ਸਾਫ਼ ਹੈ, ਕਲੀਨ ਹੈ, ਨੀਟ ਐਂਡ ਕਲੀਨ ਹੈ। ਤੇ ਤੁਸੀਂ ਵੀ ਇਹ ਚੀਜ਼ ਯੂਜ਼ ਕਰਕੇ ਦੇਖਿਓ ਔਰ ਮੈਨੂੰ ਕਾਫੀ ਹੱਦ ਤੱਕ ਵਧੀਆ ਲੱਗੀ ਹੈ। ਤੇ ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਸਕਿਨ ਕਿੱਦਾਂ ਦੀ ਲੱਗੀ ਹੈ ਔਰ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ। ਔਰ ਮੇਰੇ ਚਿਹਰੇ ਦੇ ਜੋ ਦਾਗ ਤੇ, ਛੋਟੇ ਛੋਟੇ ਦਾਗ ਤੇ, ਹਨਾ, ਦਾਗ ਧੱਬੇ ਲਾ ਲਓ, ਇੱਕ ਹਵਾ ਚੱਲ ਰਹੀ ਹੈ, ਪਰਦੇ ਆ ਨਾ ਜੋ ਇਹ ਬਹੁਤ ਜ਼ਿਆਦਾ ਹਿੱਲ ਰਹੇ ਆ, ਦੇਖੋ ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ। ਤੇ ਜੋ ਦਾਗ ਧੱਬੇ ਤੇ ਨਾ, ਹਲਕੇ ਹਲਕੇ ਦਾਗ ਤੇ ਮੇਰੇ ਚਿਹਰੇ ਦੇ ਉੱਪਰ, ਔਰ ਰਿੰਕਲਸ ਵੀ ਥੇ, ਔਰ ਇੱਕ ਗੱਲ ਹੋਰ ਹੈ, ਛਾਈਆਂ ਬਹੁਤ ਤੀਆਂ ਮੇਰੇ। ਇਹ ਸਾਰੀਆਂ ਚੀਜ਼ਾਂ ਮੈਂ ਜੋ ਦੇਸੀ ਚੀਜ਼ਾਂ ਵਰਤਦੀ ਆ ਨਾ ਆਪਣੇ ਘਰ ਦੇ ਵਿੱਚ, ਉਹਦੇ ਨਾਲ ਹੀ ਠੀਕ ਹੋਈਆਂ ਆ, ਜੋ ਮੈਂ ਆਪਣੇ ਘਰ ਦੇ ਵਿੱਚ ਯੂਜ਼ ਕਰਦੀ ਆ, ਹਨਾ। ਤੇ ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰਾ ਇਹ ਵਾਲਾ ਟਿਪਸ ਕਿੱਦਾਂ ਦਾ ਲੱਗਿਆ। ਟਮਾਟਰ ਦੇ ਉੱਪਰ ਚੀਨੀ ਲਾ ਕੇ ਤੇ ਆਪਣੇ ਚਿਹਰੇ ਦੀ ਸਕਰਬ ਕਰਨੀ ਹੈ, ਜੋ ਡੈੱਡ ਸਕਿਨ ਹੈ, ਔਰ ਜੋ ਕਿੱਲਾਂ ਹੁੰਦੀਆਂ ਨਾ, ਛੋਟੀਆਂ ਛੋਟੀਆਂ ਕਿੱਲਾਂ, ਇਹ ਉਹਦੇ ਨਾਲ ਵੀ ਨਿਕਲ ਆਂਦੀਆਂ। ਜੋ ਬਰੀਕ ਬਰੀਕ ਬਲੈਕ ਹੈਡਸ ਹੁੰਦੇ ਆ ਨਾ ਆਪਣੇ ਅੰਦਰ ਗੱਲ੍ਹਾਂ ਦੇ, ਇਹ ਵੀ ਸਾਫ਼ ਹੋ ਜਾਂਦੇ ਆ ਉਹਦੇ ਨਾਲ, ਹਨਾ। ਤੇ ਚਲੋ ਜੀ, ਬਾਏ, ਟੇਕ ਕੇਅਰ, ਤੇ ਮਿਲਦੇ ਆ ਇੱਕ ਨਵੇਂ ਟਿਪਸ ਦੇ ਨਾਲ। ਤਦ ਤੱਕ ਕੇ ਲਈ ਬਾਏ ਬਾਏ।